ਘਰਵਾਲੀ ਦੇ ਵਿਛੋੜੇ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਆਪਣੀ ਜਾਨ ਦੇ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਨੌਜਵਾਨ ਆਪਣੀ ਘਰਵਾਲੀ ਨੂੰ ਵਾਪਸ ਘਰ ਆਉਣ ਦੇ ਲਈ ਮਿੰਨਤਾਂ ਤਰਲੇ ਕਰਦਾ ਰਿਹਾ, ਪਰ ਜਦੋਂ ਉਸ ਦੀ ਇੱਕ ਨਾ ਸੁਣੀ ਗਈ ਤਾਂ ਉਸ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਹੁਸ਼ਿਆਰਪੁਰ ਦੇ ਪਿੰਡ ਸਲੀਮਪੁਰ ਦੇ ਵਿੱਚ ਵਾਪਰੀ ਇਸ ਘਟਨਾ ਤੋਂ ਬਾਅਦ ਸਾਰੇ ਪਿੰਡ ਦੇ ਲੋਕ ਹੈਰਾਨ ਨੇ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦੇ ਵੱਲੋਂ ਜਦੋਂ ਆਪਣੀ ਜਾਨ ਦਿੱਤੀ ਗਈ ਤਾਂ ਉਸ ਵੇਲੇ ਘਰ ਦੇ ਵਿੱਚ ਕੋਈ ਵੀ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ ਅਤੇ ਇਸੇ ਦੌਰਾਨ ਉਸਨੇ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਬਕਾਇਦਾ ਉਸ ਦੇ ਵੱਲੋਂ ਆਪਣੀ ਜਾਨ ਦੇਣ ਤੋਂ ਪਹਿਲਾਂ ਇੱਕ ਸੁਸਾਈਡ ਨੋਟ ਵੀ ਲਿਖਿਆ ਗਿਆ, ਜਿਸ ਦੇ ਵਿੱਚ ਉਸਨੇ ਆਪਣੀ ਮੌਤ ਦੇ ਲਈ ਆਪਣੀ ਘਰਵਾਲੀ ਅਤੇ ਆਪਣੀ ਹੀ ਭੂਆ ਦੇ ਲੜਕੇ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਸੁਸਾਈਡ ਨੋਟ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਸਰਬਜੀਤ ਸਿੰਘ, ਜਿਹੜਾ ਕਿ ਉਸ ਦੀ ਭੂਆ ਦਾ ਲੜਕਾ ਹੈ, ਉਕਤ ਨੌਜਵਾਨ ਦੀ ਘਰਵਾਲੀ ਨੂੰ ਲੈ ਕੇ ਚਲਾ ਗਿਆ ਤੇ ਇਸ ਗੱਲ ਨੂੰ ਇੱਕ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਬੀਤ ਗਿਆ ਹੈ। ਰੋਜ਼ਾਨਾ ਹੀ ਨੌਜਵਾਨ ਦੇ ਵੱਲੋਂ, ਜਿਸ ਦਾ ਨਾਮ ਅਮਨ ਅ, ਪ੍ਰੀਤ ਦੱਸਿਆ ਜਾ ਰਿਹਾ, ਉਸ ਦੇ ਵੱਲੋਂ ਆਪਣੀ ਘਰਵਾਲੀ ਨੂੰ ਵਾਪਸ ਆਉਣ ਦੇ ਲਈ ਮਿੰਨਤਾਂ ਤਰਲੇ ਕੀਤੇ ਜਾਂਦੇ ਸਨ, ਡੇਲੀ ਫੋਨ ਕੀਤਾ ਜਾਂਦਾ ਸੀ, ਪਰ ਅ, ਆਨੇ ਬਹਾਨੇ ਜਿਹੜੀ ਕੀ ਹੈ ਲੜਕੀ ਲਗਾਉਂਦੀ ਰਹਿੰਦੀ ਹੈ ਅਤੇ ਐਸੇ ਦੇ ਵਿੱਚ ਜਿਹੜਾ ਕੀ ਹੈ ਗੁੱਸੇ ਦੇ ਵਿੱਚ ਆ ਕੇ ਅਮਨਪ੍ਰੀਤ ਦੇ ਵੱਲੋਂ ਆਪਣੀ ਹੁਣ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਸੋ ਜਾਣਕਾਰੀ ਇਹ ਵੀ ਮਿਲੀ ਹੈ ਕਿ ਅਮਨਪ੍ਰੀਤ ਦਾ ਜਿਹੜੇ ਕਿ ਪਿਤਾ ਸਨ ਉਹ ਅ, ਕਿਤੇ ਬਾਹਰ ਗਏ ਹੋਏ ਸਨ ਅਤੇ ਸਵੇਰੇ ਜਦੋਂ ਉਹ ਵਾਪਸ ਘਰ ਪਹੁੰਚੇ ਤਾਂ ਘਰ ਦੇ ਅੰਦਰ ਦਾ ਮੰਜ਼ਰ ਦੇਖ ਕੇ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਪਕ- ਜਿਹੜਾ ਕੀ ਹੈ ਘਰ ਦੇ ਅੰਦਰ ਅ, ਫਾਹੇ ਤੇ ਲਟਕੀ ਹੋਈ ਉਹਨਾਂ ਦੀ ਬੇਟੇ ਦੀ ਲਾਸ਼ ਹੁੰਦੀ ਹੈ, ਜਿਸ ਤੋਂ ਬਾਅਦ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੱਤੀ ਜਾਂਦੀ ਹੈ। ਸਰਪੰਚ ਸਮੇਤ ਹੋਰ ਜਿਹੜੇ ਕਿ ਮੋਤਬਾਰ ਵਿਅਕਤੀ ਨੇ ਉਹ ਘਰ ਦੇ ਵਿੱਚ ਪਹੁੰਚਦੇ ਨੇ ਅਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦਾ, ਜਿਨ੍ਹਾਂ ਦੇ ਵੱਲੋਂ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮਾਮਲਾ ਹੋਇਆ ਜੀ, ਸ਼ਾਮੀ ਅਸੀਂ ਦਵਾ ਚਾਹ ਪੀਣ ਗਏ, ਚਾਹ ਆਏ ਘਰ, ਚਾਹ ਬਣਾ ਕੇ ਪੀ ਕੇ ਗਏ। ਛੇ ਵਜੇ ਮੈਨੂੰ ਦਵਾ ਲੈਣ ਚਲੇ ਗਿਆ, ਦਵਾ ਲੈ ਕੇ ਤਾਂ ਫਿਰ ਹਨੇਰਾ ਹੋ ਗਿਆ ਮੈਨੂੰ, ਤਾਂ ਉੱਥੇ ਫਿਰ ਰਹਿ ਪਿਆ ਮੈਂ ਰਾਤ। ਅਤੇ ਸਵੇਰੇ ਸਾਨੂੰ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਹੋ ਗਈ ਆ। ਅਸੀਂ ਉਸੇ ਵੇਲੇ ਆ ਗਏ ਨੱਠੇ।
ਤੇ ਕੁਝ ਪਤਾ ਲੱਗਾ ਵੀ ਕਿਉਂ ਇਹ ਪਤਾ ਇਹਨੇ ਫਾਹਾ ਲਿਆ, ਕਿਉਂ ਕੀਤਾ ਜੀ ਇਹ ਕੰਮ?
ਇਹ ਉਹਨੂੰ ਆਪਣੀ ਘਰ ਵਾਲੀ ਨੂੰ ਫੋਨ ਕਰਦਾ ਹੁੰਦਾ ਸੀ ਵੀ ਆ ਜਾ ਇੱਥੇ ਘਰ ਆ ਜਾ, ਤਾਂ ਰੋਟੀ ਪਾਣੀ ਬਣਾਉਣੀ ਬਹੁਤ ਤੰਗੀ ਆ ਸਾਨੂੰ ਵੀ, ਰਾਤ ਨੂੰ ਆ ਕੇ ਅਸੀਂ ਰੋਟੀ ਕਿਹੜੇ ਵੇਲੇ ਬਣਾਉਣੀ ਆ ਕੰਮ ਤੋਂ ਆ ਕੇ।
ਅੱਛਾ।
ਉਹ ਬਸ ਬਹਾਨੇ ਲਾ ਦੇਣੇ, ਮੈਂ ਕੱਲ੍ਹ ਨੂੰ ਆ ਜਾਊਗੀ, ਮੈਂ ਪਰਸੋਂ ਨੂੰ ਆ ਜਾਊਗੀ, ਇੱਦਾਂ ਕਰਦੀ ਨੇ ਰਹਿੰਦੀ ਸੀ ਉਹ।
ਤੇ ਇਹ ਤੁਹਾਡਾ ਬੇਟਾ ਹੈ ਜੀ ਇਹ?
ਹਾਂਜੀ, ਇਹ ਮੇਰਾ ਮੁੰਡਾ ਆ।
ਅੱਛਾ। ਅੱਛਾ, ਤੁਹਾਨੂੰ ਸਵੇਰੇ ਪਤਾ ਲੱਗਾ ਸੀਗਾ ਜੀ?
ਹਾਂਜੀ, ਸਵੇਰੇ ਫੋਨ ਗਿਆ।
ਇਹ ਸਵੇਰੇ ਮੈਂ ਜਾ ਰਿਹਾ ਸੀ ਇੱਧਰ ਖੇਤਾਂ ਵੱਲ ਨੂੰ ਅਤੇ ਮੈਨੂੰ ਇੱਥੋਂ ਵੀ ਗੁਆਂਢ 'ਚੋਂ ਇਹਨੇ ਲੜਕੇ ਨੇ ਹਾਕ ਮਾਰੀ, ਕਹਿੰਦੇ ਵੀ ਇੱਧਰ ਇੱਦਾਂ ਹੋ ਗਈ ਆ। ਅਤੇ ਜਦੋਂ ਮੌਕੇ 'ਤੇ ਆ ਕੇ ਦੇਖਿਆ ਤਾਂ ਵੀ ਟੀਨਾਂ ਦੀ ਪੈਪ ਨਾਲ ਇਹ ਬੋਡੀ ਇਹਦੀ ਲਟਕਦੀ ਸੀ। ਅਤੇ ਉਹ ਤੋਂ ਬਾਅਦ ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ ਜੀ, ਫਿਰ ਅਤੇ ਪ੍ਰਸ਼ਾਸਨ ਆ ਗਿਆ ਜੀ।
ਅੱਜ ਸਵੇਰੇ ਮੈਂ ਥਾਣੇ ਹਾਜ਼ਰ ਸੀਗਾ ਅਤੇ ਮੈਨੂੰ ਪਿੰਡ ਦੇ ਸਰਪੰਚ ਦੇ ਫੋਨ 'ਤੇ ਇਤਲਾਹ ਮਿਲੀ ਇਤਲਾਹ ਮਿਲੀ ਕਿ ਅਨੁਪ੍ਰੀਤ ਸਿੰਘ ਅ, ਅ, ਅਮਨਪ੍ਰੀਤ ਸਿੰਘ ਸਨ of Mahinder Singh ਵਾਸੀ ਸਲੇਮਪੁਰ ਨੇ ਆਪਣੇ ਇਹ ਜਿਹੜਾ ਉਹਦਾ ਕਮਰਾ ਆ ਜਿੱਥੇ ਉਹ ਰਹਿੰਦਾ ਆ, ਉਹਦੇ ਵਿੱਚ ਪਾਈਪ ਦੇ ਨਾਲ ਆਪਣੇ ਗਲ ਦੇ ਵਿੱਚ ਫਾਹਾ ਲੈ ਕੇ ਤਾਂ ਆਪਣੇ ਆਪ ਨੂੰ ਮਾਰ ਲਿਆ। ਤੇ ਮੌਕੇ ਤੇ ਪਹੁੰਚੇ ਆ, ਡੈੱਡ ਬੋਡੀ ਜਿਹੜੀ ਪੁਲਿਸ ਨੇ ਕਬਜ਼ੇ 'ਚ ਲੈ ਲਈ ਆ। ਇਸ ਤੋਂ ਬਾਅਦ ਜਿਹੜੀ ਵੀ ਕਾਰਵਾਈ ਇਨਵੈਸਟੀਗੇਸ਼ਨ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾ ਰਹੀ ਆ।